ਭਾਸ਼ਾ ਮਹਿਜ਼ ਗੱਲਬਾਤ ਦਾ ਹੀ ਜ਼ਰੀਆ ਨਹੀਂ ਹੁੰਦੀ, ਭਾਸ਼ਾ ਸਾਡੀ ਹੋਂਦ ਵੀ ਹੁੰਦੀ ਹੈ, ਭਾਸ਼ਾ ਸਾਡੀ ਪਹਿਚਾਣ ਨਾਲ ਜੁੜੀ ਹੁੰਦੀ ਹੈ। ਭਾਸ਼ਾ ਦੇ ਬਹੁਤ ਸਾਰੇ ਮਸਲੇ ਅਨੇਕਾਂ ਵਾਰ ਸਾਡੇ ਸਾਹਮਣੇ ਆਉਂਦੇ ਨੇ, ਭਾਸ਼ਾ ਨੂੰ ਲੈ ਕੇ ਬਹੁਤ ਸਾਰੇ ਵਿਤਕਰਿਆਂ ਦੇ ਉੱਪਰ ਸਵਾਲ ਉੱਠਦੇ ਨੇ, ਪਰ ਸਾਰੇ ਮਸਲੇ ਸਹੀ ਵੀ ਨਹੀਂ ਹੁੰਦੇ ਤੇ ਸਾਰੇ ਮਸਲੇ ਗਲਤ ਵੀ ਨਹੀਂ ਹੁੰਦੇ। ਖਾਸ ਕਰਕੇ ਜਦੋਂ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਭਾਸ਼ਾ ਦਾ ਤਾਂ ਦਾਇਰਾ ਆਪਣੇ ਆਪ ਦੇ ਵਿੱਚ ਹੁਣ ਵਿਸ਼ਵ ਪੱਧਰੀ ਹੋ ਚੁੱਕਿਆ। ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਜਾਈਏ, ਪੰਜਾਬੀ ਬੋਲਣ ਵਾਲੇ, ਲਿਖਣ ਵਾਲੇ, ਸਮਝਣ ਵਾਲੇ ਪੰਜਾਬੀ ਤੁਹਾਨੂੰ ਮਿਲ ਜਾਣਗੇ। ਸੋ ਅੱਜ ਗੱਲ ਭਾਸ਼ਾ ਦੇ ਆਲੇ ਦੁਆਲੇ ਰਹੇਗੀ ਤੇ ਭਾਸ਼ਾ ਖਾਸ ਕਰਕੇ ਪੰਜਾਬੀ ਭਾਸ਼ਾ ਦੀ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ ਤੇ ਮੇਰੇ ਨਾਲ ਜੁੜੇ ਹੋਏ ਨੇ ਮੈਡਮ ਜਸਪ੍ਰੀਤ ਕੌਰ ਜੀ, ਜੋ ਕਿ ਭਾਸ਼ਾ ਵਿਭਾਗ ਦੇ ਮੁਖੀ ਨੇ, ਜ਼ਿਲ੍ਹੇ ਦੇ ਅਧਿਕਾਰੀ ਨੇ, ਜ਼ਿਲ੍ਹਾ ਜਲੰਧਰ ਔਰ ਕਪੂਰਥਲਾ ਦੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਭਾਸ਼ਾ ਵਿਭਾਗ ਆਪਣੇ ਆਪ ਦੇ ਵਿੱਚ ਬਹੁਤ ਹੀ ਇੱਕ ਮਾਣ ਮੱਤਾ ਇੱਕ ਵਿਭਾਗ ਹੈ।
ਅਦਾਰਾ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ, ਪੰਜਾਬੀ ਭਾਸ਼ਾ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਸ਼ਲਾਘਾਯੋਗ ਕਾਰਜ ਹੋ ਰਹੇ ਨੇ। ਖਾਸ ਕਰਕੇ ਜਦੋਂ ਆਪਾਂ ਪੰਜਾਬੀ ਦੇ ਕਿਸੇ ਪੁਰਾਤਨ ਕੋਸ਼ਾਂ ਦੀ ਗੱਲ ਕਰਦੇ ਹਾਂ। ਮੈਂ ਲੇਟੈਸਟ ਗੱਲ ਕਰਨਾ ਚਾਹਾਂਗਾ, ਹੁਣ ਅੱਜ ਕੱਲ੍ਹ ਪੰਜਾਬੀ ਭਾਸ਼ਾ ਵੱਲੋਂ, ਵਿਭਾਗ ਵੱਲੋਂ ਕੀ ਚੱਲ ਰਿਹਾ ਜੀ?
ਹਾਂਜੀ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਠੀਕ ਕਰਨਾ ਚਾਹਾਂਗੀ ਹਰਜਿੰਦਰ ਜੀ, ਤੁਸੀਂ ਜਿਹੜੀ ਸ਼ੁਰੂਆਤ ਕੀਤੀ ਭਾਸ਼ਾ ਵਿਭਾਗ ਦੇ ਮੁਖੀ, ਸੋ ਸਾਡੇ ਜਸਵੰਤ ਸਿੰਘ ਜਫਰ ਜੀ ਸਾਡੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਿਬ ਮੁਖੀ ਨੇ।
ਹੂੰ ਡਾਇਰੈਕਟਰ ਨੇ, ਹਾਂਜੀ ਜਫਰ ਸਾਹਿਬ, ਹਾਂਜੀ।
ਸੋ ਮੈਂ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਔਰ ਹੁਸ਼ਿਆਰਪੁਰ ਤੋਂ ਹਾਂ ਅਤੇ ਰਿਹਾਇਸ਼ ਮੇਰੀ ਜਲੰਧਰ ਹੈ।
ਹੂੰ ਹੂੰ ਜੀ।
ਅਤੇ ਭਾਸ਼ਾ ਵਿਭਾਗ ਦੀਆਂ ਇਸ ਸਮੇਂ ਪੰਜਾਬ ਪੱਧਰ 'ਤੇ ਬਹੁਤ ਸਾਰੀਆਂ ਗਤੀਵਿਧੀਆਂ ਚੱਲ ਰਹੀਆਂ ਆਪਣੇ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ।
ਹੂੰ ਜੀ।
ਅਤੇ ਜੋ ਸਮਾਂ ਚੱਲ ਰਿਹਾ ਹੈ, ਖੈਰ ਤੁਸੀਂ ਵੀ ਆਪਣੇ ਆਲੇ ਦੁਆਲੇ ਦੇਖਦੇ ਹੋਣੇ ਹੋ ਕਿ ਮੈਂ ਅੱਜ ਵੀ ਇੱਥੇ ਸਿਟੀ ਇੰਸਟੀਚਿਊਟ ਆਈ ਹੋਈ ਹਾਂ, ਅੰਗਰੇਜ਼ੀ ਭਾਸ਼ਾ ਨੂੰ ਤਰਜੀਹ ਦਿੱਤੀ ਜਾਂਦੀ ਹੈ ਔਰ ਪੰਜਾਬੀਆਂ ਨੂੰ ਇਹ ਪਤਾ ਨਹੀਂ ਕਿਉਂ ਲੱਗ ਰਿਹਾ ਕਿ ਜੇ ਅਸੀਂ ਅੰਗਰੇਜ਼ੀ ਬੋਲਾਂਗੇ, ਸਾਡੇ ਬੋਰਡ ਅੰਗਰੇਜ਼ੀ ਵਿੱਚ ਹੋਣਗੇ, ਅਸੀਂ ਹਰ ਕੰਮ ਅੰਗਰੇਜ਼ੀ 'ਚ ਕਰਾਂਗੇ ਤਾਂ ਸ਼ਾਇਦ ਸਾਡਾ ਸਟੇਟਸ ਸਿੰਬਲ ਹੈ।
ਹੂੰ ਹੂੰ ਜੀ। ਹੂੰ
ਬਟ ਅਜਿਹਾ ਨਹੀਂ ਹੁੰਦਾ। ਜਦੋਂ ਤੁਸੀਂ ਆਪਣੀ ਭਾਸ਼ਾ ਤੋਂ ਟੁੱਟਦੇ ਹੋ ਨਾ, ਮੀਨਸ ਤੁਸੀਂ ਆਪਣੀ ਪਹਿਚਾਣ ਖੋ ਦਿੰਦੇ ਹੋ।
ਹੂੰ ਹੂੰ
ਤਾਂ ਇਸੇ ਹੀ ਸੰਦਰਭ ਦੇ ਵਿੱਚ ਸਰਕਾਰ ਵੀ ਬਹੁਤ ਉਪਰਾਲੇ ਕਰ ਰਹੀ ਹੈ ਔਰ ਭਾਸ਼ਾ ਵਿਭਾਗ ਵੀ ਵੱਖ-ਵੱਖ ਸਾਹਿਤਿਕ ਗਤੀਵਿਧੀਆਂ ਜ਼ਿਲ੍ਹਿਆਂ ਦੇ ਵਿੱਚ ਕਰਵਾਈਆਂ।
ਜੀ।
ਕੱਲ੍ਹ ਹੀ ਅਸੀਂ ਪੂਰੇ ਪੰਜਾਬ ਪੱਧਰ 'ਤੇ ਹਰ ਜ਼ਿਲ੍ਹਾ ਭਾਸ਼ਾ ਅਫਸਰ ਨੇ ਕੁਇਜ਼ ਮੁਕਾਬਲੇ ਕਰਵਾਏ ਨੇ।
ਜੀ।
ਸਕੂਲਾਂ ਤੋਂ ਵੱਖ-ਵੱਖ ਬੱਚਿਆਂ ਨੇ ਭਾਗ ਲਿਆ, ਪ੍ਰਸ਼ਨੋੱਤਰੀ ਮੁਕਾਬਲਿਆਂ ਦੇ ਵਿੱਚ, ਸਾਹਿਤਿਕ ਸਿਰਜਣ ਮੁਕਾਬਲਿਆਂ ਦੇ ਵਿੱਚ ਭਾਗ ਲੈਂਦੇ ਨੇ, ਕਵਿਤਾ ਗਾਇਨ ਮੁਕਾਬਲਿਆਂ 'ਚ, ਔਰ ਬਹੁਤ ਸਾਰਾ ਸਾਹਿਤ, ਮਿਆਰੀ ਸਾਹਿਤ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਭਾਸ਼ਾ ਵਿਭਾਗ ਤੋਂ ਹੀ ਮਿਲ ਸਕਦਾ ਹੈ।
ਹੂੰ ਹੂੰ
ਆਪਾਂ ਕਿਸੇ ਪ੍ਰਾਈਵੇਟ ਅਦਾਰੇ 'ਚ ਕਿਤੇ ਨਾ ਕਿਤੇ ਕੋਈ ਗਲਤ ਹੋ ਸਕਦੀ ਹੈ, ਕਿਤੇ ਗਲਤੀ ਸ਼ਬਦ ਜੋੜ ਦੀ ਵੀ ਸਮੱਸਿਆ ਆ ਸਕਦੀ ਹੈ, ਪਰ ਭਾਸ਼ਾ ਵਿਭਾਗ ਅਜਿਹਾ ਅਦਾਰਾ ਜਿੱਥੋਂ ਤੁਹਾਨੂੰ ਮਿਆਰੀ ਸਾਹਿਤ ਬਿਲਕੁਲ ਸਟੀਕ ਗਲਤੀ ਰਹਿਤ ਜਿਹੜਾ ਸਾਹਿਤ ਹੈ ਤੁਹਾਨੂੰ ਮਿਲਦਾ ਇੱਥੋਂ ਔਰ ਬਹੁਤ ਹੀ ਘੱਟ ਰੇਟ 'ਤੇ, ਅਤੇ ਨਾਲ ਉਹ ਕਿਤਾਬ ਖਰੀਦਣ 'ਤੇ ਤੁਹਾਨੂੰ ਉਹਨਾਂ ਡਿਸਕਾਊਂਟ ਵੀ ਦਿੱਤਾ ਜਾਂਦਾ ਹੈ ਵੀ ਜੇ ਤੁਸੀਂ ਪੰਜ ਰੁਪਏ ਦੀ ਵੀ ਕਿਤਾਬ ਖਰੀਦਦੇ ਹੋ ਤਾਂ ਉਹਦੇ 'ਤੇ ਵੀ ਤੁਹਾਨੂੰ ਡਿਸਕਾਊਂਟ ਹੈ।
ਹੂੰ ਹੂੰ ਹੂੰ
ਸੋ ਇਹ ਭਾਸ਼ਾ ਵਿਭਾਗ ਦਾ ਮੈਨੂੰ ਬਹੁਤ ਵਧੀਆ ਗੱਲ ਲੱਗਦੀ ਹੈ ਕਿ ਸਮਾਜ ਨੂੰ, ਲੋਕਾਂ ਨੂੰ ਆਪਣੇ ਸਾਹਿਤ ਨਾਲ, ਆਪਣੀ ਕਿਤਾਬਾਂ ਨਾਲ ਜੋੜਨ ਲਈ ਅਜਿਹਾ ਉਪਰਾਲਾ ਕਰਦੇ ਨੇ, ਕਿਉਂਕਿ ਆਮ ਤੌਰ 'ਤੇ ਯੂਜ਼ਲੀ ਕੀ ਹੁੰਦਾ ਕਿ ਪੜ੍ਹਨ ਵਾਲੇ ਜਿਹੜੇ ਹੁੰਦੇ ਕਿ ਮਹਿੰਗੀ ਹੈ ਕਿਤਾਬ ਤਾਂ ਨਾ ਖਰੀਦੋ, ਪਰ ਭਾਸ਼ਾ ਵਿਭਾਗ ਤੋਂ ਤੁਹਾਨੂੰ ਬਹੁਤ ਘੱਟ ਰੇਟਾਂ 'ਤੇ ਸਾਨੂੰ ਸਾਹਿਤ ਮਿਲਦੇ ਨੇ।
ਹੂੰ ਕਿਉਂਕਿ ਜਦੋਂ ਭਾਸ਼ਾ ਵਿਭਾਗ ਦਾ ਜ਼ਿਕਰ ਕਰਦੇ ਹਾਂ ਤਾਂ ਤੁਸੀਂ ਵੀ ਦੱਸਿਆ ਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਕਿ ਹੁਣ ਬਾਹ ਸਾਨੂੰ ਸਟਾਕ ਖਤਮ ਹੋ ਚੁੱਕੇ ਹੁੰਦੇ ਆ।
ਹੂੰ ਬਿਲਕੁਲ,
ਅਸੀਂ ਖਾਸ ਕਰਕੇ ਜਿਹੜੇ ਖੋਜਾਰਥੀ ਨੇ, ਰਿਸਰਚ ਦਾ ਕੰਮ ਕਰਦੇ ਆ, ਪੀ ਐਚ ਡੀ ਲੈਵਲ 'ਤੇ ਬੱਚੇ, ਉਹਨਾਂ ਨੂੰ ਜਦੋਂ ਜ਼ਰੂਰਤ ਪੈਂਦੀ ਹੈ ਨਾ, ਫਿਰ ਜਾਂ ਤਾਂ ਉਹ ਕਿਸੇ ਵੱਡੀ ਲਾਇਬ੍ਰੇਰੀ ਦੇ ਵਿੱਚ, ਜਿਵੇਂ ਪੰਜਾਬੀ ਭਵਨ ਦੇ ਵਿੱਚ ਬੱਚਿਆਂ ਨੂੰ ਜਾਣਾ ਪੈਂਦਾ, ਜਾਂ ਫਿਰ ਭਾਸ਼ਾ ਵਿਭਾਗ ਦੇ ਕਿਸੇ ਆਫਿਸ ਦੇ ਉੱਪਰ, ਤਾਂ ਉੱਥੇ ਉਹ ਜਿਹੜੀਆਂ ਕਿਤਾਬਾਂ ਜਦੋਂ ਮਿਲਦੀਆਂ ਨੇ ਉਹ ਕਿਤੇ ਹੋਰ ਨਹੀਂ ਮਿਲਦੀਆਂ।
ਹਾਂ, ਹੂੰ ਪੰਜਾਬੀ ਭਵਨ, ਹਾਂ ਬਿਲਕੁਲ ਬਿਲਕੁਲ, ਤੁਸੀਂ ਸਹੀ ਕਿਹਾ। ਸਾਡੇ ਭਾਸ਼ਾ ਵਿਭਾਗ ਦੀ ਆਪਣੀ ਬਹੁਤ ਵੱਡੀ ਲਾਇਬ੍ਰੇਰੀ ਹੈ, ਖੋਜਾਰਥੀਆਂ ਲਈ ਉਹ ਖਜ਼ਾਨਾ ਹੀ ਹੈ ਵੀ ਜੋ ਤੁਹਾਨੂੰ ਸਾਹਿਤ ਜਾਂ ਕਿਤਾਬਾਂ ਇੱਥੋਂ ਮਿਲ ਜਾਣੀਆਂ, ਜਿਹੜੀਆਂ ਕਹਿ ਲਓ ਵੀ ਹੁਣ ਲੁਪਤ ਵੀ ਕਹਿ ਸਕਦੀ ਹਾਂ ਮੈਂ, ਕਿਉਂਕਿ ਉਹ ਦੁਬਾਰਾ ਛਪਾਈ ਅਧੀਨ ਨਹੀਂ ਆ ਰਹੀਆਂ, ਹੈ ਨਾ, ਉਹ ਕਿਤਾਬਾਂ ਖਤਮ ਹੁੰਦੀਆਂ ਜਾ ਰਹੀਆਂ ਅਤੇ ਉਹ ਸਟਾਕ ਤੁਹਾਨੂੰ ਇੱਥੋਂ ਮਿਲ ਜਾਏਗਾ।
ਹੂੰ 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 ਹੂੰ
ਇਹ ਬਹੁਤ ਵੱਡੀ ਔਰ ਬੈਨੀਫਿਟ ਵਾਲੀ ਗੱਲ ਹੈ ਔਰ ਸਾਡੇ ਵਿਭਾਗ ਨੇ ਇਸ ਚੀਜ਼ ਨੂੰ ਸਾਂਭਿਆ ਹੋਇਆ, ਇਸ ਰੀਤ ਨੂੰ ਸਾਂਭਿਆ ਹੋਇਆ, ਉਹ ਬਹੁਤ ਸ਼ਲਾਘਾਯੋਗ ਗੱਲ ਹੈ ਇਹਨਾਂ ਦੇ ਲਈ।
ਅੱਜ ਕੱਲ੍ਹ ਕਿਹੜੇ ਕਿਹੜੇ ਅੰਕ ਨਵੇਂ ਛਪ ਰਹੇ ਨੇ ਕਿਤਾਬਾਂ, ਕਿਉਂਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਲੰਬੇ ਸਮੇਂ ਤੋਂ ਜਿਹੜੀਆਂ ਹੈਗੀਆਂ ਸਟਾਕ ਉਹ ਖਤਮ ਹੋ ਚੁੱਕਿਆ।
ਹੂੰ ਹਾਂਜੀ, ਹੁਣੇ ਇੱਕ ਸਾਲ ਦੇ ਵਿੱਚ ਵਿੱਚ ਸਾਡਾ ਪੁਆਧੀ ਕੋਸ਼ ਅਤੇ ਕਸ਼ਮੀਰੀ ਕੋਸ਼ ਛਪ ਕੇ ਆਇਆ।
ਹੂੰ
ਇਹ ਸਾਡੀ ਪ੍ਰਾਪਤੀ ਹੈ।
ਹੂੰ
ਸਾਡੇ ਨਵੇਂ ਨਿਰਦੇਸ਼ਕ ਜਸਵੰਤ ਸਿੰਘ ਜਫਰ ਜੀ ਦੀ ਮੈਂ ਪ੍ਰਾਪਤੀ ਕਹਾਂਗੀ ਕਿ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਕਿ ਇਹ ਨਵੇਂ ਕੋਸ਼ ਸਾਡੇ ਕੋਲ ਆਏ।
ਹੂੰ
ਕੋਸ਼ ਤਾਂ ਸਾਡੇ ਕੋਲ ਬਹੁਤ ਸਾਰੇ ਨੇ, ਪੰਜਾਬੀ ਕੋਸ਼ ਹੈ, ਸ਼ਬਦ ਕੋਸ਼ ਹੈ, ਉਰਦੂ ਪੰਜਾਬੀ ਹਿੰਦੀ ਕੋਸ਼ ਹੈ, ਮਹਾਨ ਕੋਸ਼ ਹੈ।
ਹੂੰ
ਸੋ ਇਹ ਪੁਆਧੀ ਕੋਸ਼ ਅਤੇ ਕਸ਼ਮੀਰੀ ਕੋਸ਼ ਸਾਡੀ ਜਿਹੜੀ ਵਿਸ਼ੇਸ਼ ਪ੍ਰਾਪਤੀ ਹੈ ਉਹ ਆਈ ਹੈ ਕਿ ਹਰ ਭਾਸ਼ਾ ਨੂੰ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ। ਔਰ ਭਾਸ਼ਾ ਵਿਭਾਗ ਦਾ ਇੱਕ ਹੋਰ ਮੈਂ ਖਾਸ ਕਵਾਂਗੀ, ਭਾਸ਼ਾ ਜਿੱਥੇ ਪੰਜਾਬੀ ਹੀ ਨਹੀਂ ਹੈ ਸਾਡੇ ਲਈ, ਸਾਡੇ ਲਈ ਅੰਗਰੇਜ਼ੀ ਵੀ ਹੈ ਉਨੀ ਮਹੱਤਵ ਹੈ, ਹਿੰਦੀ ਵੀ ਹੈ ਔਰ ਉਰਦੂ ਵੀ ਹੈ। ਔਰ ਭਾਸ਼ਾ ਵਿਭਾਗ ਹਰ ਜ਼ਿਲ੍ਹੇ ਦੇ ਵਿੱਚ ਉਰਦੂ ਦਾ ਕੋਰਸ ਵੀ ਕਰਵਾਉਂਦੇ ਨੇ ਛੇ ਮਹੀਨੇ ਦਾ, ਪੰਜ ਸੌ ਰੁਪਇਆ ਸਿਰਫ ਇੱਕ।
ਹੂੰ ਜੀ ਹੂੰ
ਦੇਖੋ, ਪੂਰੇ ਛੇ ਮਹੀਨੇ ਤੋਂ ਸਿਰਫ ਪੰਜ ਸੌ ਰੁਪਇਆ ਫੀਸ ਦੇਣੀ ਹੈ ਔਰ ਤੁਸੀਂ ਸਰਟੀਫਾਈਡ ਭਾਸ਼ਾ ਵਿਭਾਗ ਤੋਂ ਕੋਰਸ ਕਰ ਸਕਦੇ ਹੋ। ਔਰ ਉਹ ਅੱਠਵੀਂ ਪੱਧਰ ਦਾ ਹੁੰਦਾ ਔਰ ਜਿੰਨੇ ਵੀ ਸਰਕਾਰੀ ਮਹਿਕਮਿਆਂ ਦੇ ਵਿੱਚ, ਤਹਿਸੀਲ ਦੇ ਵਿੱਚ, ਕੋਰਟ ਦੇ ਵਿੱਚ ਜਿਨ੍ਹਾਂ ਨੇ ਪ੍ਰਮੋਸ਼ਨਸ ਲੈਣੀਆਂ ਜਾਂ ਜਿਨ੍ਹਾਂ ਨੇ ਇੰਕਰੀਮੈਂਟ ਲੈਣੀਆਂ ਜਾਂ ਜਿਨ੍ਹਾਂ ਨੇ ਫਰਦਾਂ ਪੜ੍ਹਨੀਆਂ ਹੁੰਦੀਆਂ ਹੈ ਨਾ, ਉਹਨਾਂ ਲਈ ਇਹ ਕਿੰਨਾ ਬੈਨੀਫਿਟ ਆ।
ਜੀ ਹੂੰ
ਅਦਰਵਾਈਜ਼ ਸਾਨੂੰ ਕਿਤੋਂ ਲੱਭਣੇ ਨਹੀਂ ਇੱਦਾਂ ਦੇ ਉਰਦੂ ਵਾਲੇ ਹੈ ਨਾ ਪੜ੍ਹਾਉਣ ਵਾਲੇ, ਅਤੇ ਸਾਡੇ ਕੋਲ ਉਹ ਹਰ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ।
ਹੂੰ ਬਿਲਕੁਲ।
ਮੈਂ ਤਾਂ ਵੀ ਕਹਿੰਦੀ ਹਾਂ ਕਿ ਹਰ ਜ਼ਿਲ੍ਹੇ 'ਚ ਵੱਧ ਤੋਂ ਵੱਧ, ਜ਼ਰੂਰੀ ਨਹੀਂ ਕਿ ਤੁਹਾਨੂੰ ਪ੍ਰਮੋਸ਼ਨ ਲਈ ਜ਼ਰੂਰਤ ਪਵੇ, ਆਪਣੀ ਹਰ ਕੋਈ ਭਾਸ਼ਾ ਸਿੱਖਣਾ ਜ਼ਰੂਰੀ ਹੈ।
ਹੂੰ ਨੌਲੇਜ ਤਾਂ ਭਾਸ਼ਾ ਤਾਂ
ਹਾਂ, ਭਾਸ਼ਾ ਸਿੱਖਣੀ ਚਾਹੀਦੀ ਹੈ ਔਰ ਉਰਦੂ ਤਾਂ ਵੈਸੇ ਸਾਡੀ ਜਿੰਦ ਜਾਨ ਹੈ, ਪੰਜਾਬੀ ਦੀ ਖੂਬਸੂਰਤੀ ਉਰਦੂ ਹੈ।
ਬਿਲਕੁਲ। ਬਹੁਤ ਸਾਰੇ ਗਜ਼ਲ ਗੋ, ਬਹੁਤ ਸਾਰੇ ਸ਼ਾਇਰ ਅੱਜ ਵੀ ਜਿਹੜਾ ਹੈਗਾ ਭਾ ਉਰਦੂ ਨੂੰ ਨਹੀਂ ਪਿਆਰ ਕਰਦੇ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਉਰਦੂ 'ਚ ਇੰਨੀ ਮਿਠਾਸ ਹੈ, ਜਦੋਂ ਅਸੀਂ ਕਿਸੇ ਵੀ ਪਾਕਿਸਤਾਨੀ ਨਾਲ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਜ਼ੁਬਾਨ ਦੇ ਵਿੱਚ, ਤੁਸੀਂ ਪੋਡਕਾਸਟ ਚਲੋ ਮੇਰੇ ਨਾਲ ਵੀ ਕਰ ਰਹੇ ਸੀ, ਕਈ ਦੇਖਦੇ ਵੀ ਆ, ਹੈ ਨਾ, ਪੋਡਕਾਸਟ ਦੇਖਦੇ ਆ ਜਾਂ ਉਹਨਾਂ ਦੇ ਵਲੌਗਸ ਦੇਖਦੇ ਆ, ਤਾਂ ਉਹ ਕਿੰਨਾ ਹੀ ਮਿਠਾਸ ਔਰ ਕਿੰਨੀ ਖੂਬਸੂਰਤੀ ਔਰ ਕਿੰਨੇ ਮਾਨ ਇੱਜ਼ਤ ਨਾਲ ਉਹ ਪਿਆਰ ਕਰਦੇ ਨੇ।
ਹਾਂ। ਹੂੰ ਹੂੰ ਬਿਲਕੁਲ। ਬਿਲਕੁਲ। ਲਹਿੰਦੇ ਤੋਂ ਬਹੁਤ ਸਾਰੇ ਸਾਡੇ ਦੋਸਤ ਨੇ, ਜਦੋਂ ਗੱਲ ਗੱਲ ਕਰਦੇ ਆ ਸਾਨੂੰ ਇਹ ਹੁੰਦਾ ਹੈਗਾ ਲਹਿੰਦੇ ਵਾਲੇ ਪਾਸੇ ਜਦੋਂ ਕਿਸੇ ਦਾ ਫੋਨ ਆਉਂਦਾ ਵੀ ਸੁਣੀ ਜਾਈਏ ਇਹਨਾਂ ਨੂੰ, ਸੁਣਦੇ ਰਹੀਏ।
ਲਹਿਜ਼ਾ। ਹਮ, ਅੱਛਾ, ਲਹਿੰਦੇ ਤੋਂ, ਠੀਕ ਹੈ। ਹੂੰ, ਸੁਣੀ ਜਾਈਏ, ਵਾਕਈ ਉਹਨਾਂ ਦਾ ਲਹਿਜ਼ਾ ਇੰਨਾ ਮਿਠਾਸ ਭਰਿਆ ਹੁੰਦਾ, ਇੰਨੀ ਆਪ- ਮੈਨੂੰ ਲੱਗਦਾ ਹੁੰਦਾ ਸ਼ਾਇਦ ਪੰਜਾਬੀਆਂ 'ਚ ਘੱਟ
ਹਾਂ। ਉਹਨਾਂ ਉਹਨਾਂ ਨੂੰ ਸੁਣ ਕੇ ਨਾ ਆਪਣੇ ਆਪ ਨੂੰ ਐਂ ਲੱਗਣ ਲੱਗ ਜਾਂਦਾ ਵੀ ਅਸੀਂ ਤਾਂ ਬਹੁਤ ਰਫ ਬੋਲਦੇ ਹਾਂ।
ਰਫ ਬੋਲਦੇ ਲਿਟਰਲੀ। ਮੈਂ ਹੁਣ ਗਈ ਸੀਗੀ ਇੱਥੇ ਕੋਰੀਡੋਰ ਬਾਰਡਰ, ਉੱਥੇ ਮੱਥਾ ਟੇਕਣ ਗਏ ਦਰਬਾਰ ਸਾਹਿਬ ਆਪਾਂ, ਤਾਂ ਉੱਥੇ ਜਿਹੜੇ ਪਾਕਿਸਤਾਨੀ ਸੇਵਾ ਕਰਦੇ ਨੇ, ਕਮਾਲ ਦੀ ਗੱਲ ਸੀਗੀ।
ਹੂੰ। ਹੂੰ। ਹੂੰ।
ਦਰਬਾਰ ਸਾਹਿਬ ਅਸੀਂ ਇੱਥੇ ਜਾਂਦੇ ਹਾਂ, ਪਰ ਇੱਥੇ ਦੇ ਪੰਜਾਬੀ ਨਾ ਮੈਨੂੰ ਅ, ਕਹਿਣਾ ਨਹੀਂ ਚਾਹੀਦਾ, ਥੋੜਾ ਖੜਵਾ ਸੁਭਾਅ ਲੱਗਦਾ।
ਹੂੰ।
ਮਾਝੇ ਵਾਲੇ ਵੈਸੇ ਹੀ ਅ- ਖੜਵੇ ਹੁੰਦੇ ਥੋੜੀ ਬੋਲੀ ਉਹਨਾਂ ਦੀ, ਔਰ ਉਹ ਇੰਨਾ ਮਿਠਾਸ, ਔਰ ਉਹਨਾਂ ਨੇ ਇੰਡੀਅਨਸ ਨੂੰ ਇੰਨੀ ਆਓ ਭਗਤ ਕੀਤੀ, ਔਰ ਜਿਹੜੇ ਉੱਥੇ ਸਿਕਿਉਰਿਟੀ 'ਚ ਬੈਠੇ ਹੋਏ ਸੀਗੇ, ਉਹ ਸਾਡੇ ਜਦੋਂ ਅਸੀਂ ਵਾਪਿਸ ਆਉਣ ਲੱਗੇ ਨਾ, ਤਾਂ ਇੰਨੇ ਪਿਆਰ ਨਾਲ ਮਿਲੇ, ਦਿਲ ਨਹੀਂ ਸੀ ਕਰਦਾ ਕਿ ਵਾਪਿਸ ਆਈਏ।
ਹੂੰ। ਹੂੰ। ਅਸਲ 'ਚ ਨਾ ਇਹ ਹਰ ਖਿੱਤੇ ਦੀ ਜਿਵੇਂ ਕਹਿੰਦੇ ਆਪਣੀ ਇੱਕ ਖਾਸੀਅਤ ਹੁੰਦੀ ਆ।
ਹੂੰ। ਖਾਸੀਅਤ ਹੁੰਦੀ ਹੈ।
ਮਾਝੇ ਏਰੀਏ ਦੇ ਥੋੜ੍ਹੇ ਉੱਦਾਂ ਅੜਬ ਟਾਈਪ ਮੰਨੇ ਜਾਂਦੇ ਆ।
ਆੜਬਤ, ਬਿਲਕੁਲ।
ਅਸੀਂ ਬਠ ਮੈਂ ਬਠਿੰਡੇ ਤੋਂ ਆ, ਬਠਿੰਡੇ ਵਾਲਿਆਂ ਨੂੰ ਤਾਂ ਸਭ ਤੋਂ ਖਰਬੇ ਮੰਨਿਆ ਜਾਂਦਾ ਵੀ ਰਫ ਬਹੁਤ ਬੋਲਦੇ ਆ।
ਬਿਲਕੁਲ ਬਿਲਕੁਲ।
ਸੋ ਹਰ ਖਿੱਤੇ ਦੀ ਆਪੋ ਆਪਣੀ ਖਾਸੀਅਤ ਆ, ਇਸੇ ਕਰਕੇ ਆਪਾਂ ਨੂੰ ਇਹ ਲੱਗਦਾ।
ਹਾਂ।
ਪਰ ਜਦੋਂ ਆਪਾਂ ਲਹਿੰਦੇ ਵਾਲੀ ਸਾਈਡ ਜਾਂਦਾ, ਅਸੀਂ ਵੀ ਜਦੋਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਗਏ ਸੀ, ਸਾਨੂੰ ਵੀ ਐਂ ਲੱਗਦਾ ਸੀ ਵੀ ਇੰਨਾ ਪਿਆਰ, ਇੰਨੀ ਮਿਠਾਸ, ਉੱਥੋਂ ਆਉਣ ਨੂੰ ਮਨ ਨਹੀਂ ਕਰਦਾ ਸੀਗਾ।
ਹੂੰ ਹੂੰ। ਮਨ ਨਹੀਂ ਕਰਦਾ, ਬਿਲਕੁਲ ਨਹੀਂ, ਇਹ ਤਾਂ ਹੈ ਗੱਲ।
ਜੀ।
ਉਹ ਜਦੋਂ ਕਹਿੰਦੇ ਵੀ ਭਾਸ਼ਾ ਤਾਂ ਸੌ ਕੋਹ ਤੇ ਬਦਲ ਜਾਂਦੀ ਹੈ, ਹੈ ਨਾ, ਬਾਰਾਂ ਕੋਹ ਤੇ ਬਦਲ ਜਾਂਦੀ ਹੈ, ਤੇ ਇਹ ਤਾਂ ਸਾਡੀ ਪੰਜਾਬੀਆਂ ਦੀ ਉਪਭਾਸ਼ਾਈ ਪੱਧਰ ਤੇ ਵੱਖ-ਵੱਖ ਲਹਿਜ਼ਾ ਹੈ।
ਹਾਂ, ਬਾਰਾਂ ਕੋਹ 'ਤੇ ਬਦਲ ਜਾਂਦੇ। ਹੂੰ।
ਪਰ ਅ, ਵਧੀਆ ਗੱਲ ਹੈ। ਹੁਣ ਮੇਰਾ ਅ, ਮੈਂ ਦੁਆਬੇ ਦੀ ਹਾਂ, ਹੈ ਨਾ, ਤੇ ਮੈਨੂੰ ਦੁਆਬੇ 'ਚ ਨਾ ਜ਼ਿਆਦਾ ਕੋਈ ਪੰਜਾਬੀ ਦਾ ਟੱਚ ਘੱਟ ਲੱਗਦਾ ਹੁੰਦਾ ਹੈ ਨਾ।
ਜੀ। ਬਿਲਕੁਲ।
ਆਪਾਂ ਇਹਨਾਂ ਨੂੰ ਦੁਆਬੀਏ, ਸ਼ਹਿਰੀਏ ਕਹਿ ਦਿੰਦੇ ਹਾਂ।
ਹੂੰ।
ਜਦੋਂ ਮੇਰੀ ਭੂਆ ਪਿੰਡ ਵਿਆਹੀ ਹੋਈ ਸੀ ਤੇ ਅਸੀਂ ਜਾਣਾ ਨਾ, ਤਾਂ ਸਾਨੂੰ ਕਹਿਣਾ ਸ਼ਹਿਰੀਏ ਆ ਗਏ ਆ, ਤਾਂ ਮੈਂ ਹਿੰਦੀ ਬੋਲਦੀ ਹੁੰਦੀ ਸੀਗੀ।
ਜੀ। ਹੂੰ। ਅੱਛਾ ਜੀ। ਹਾਂ।
ਇਹ ਤਾਂ ਚਲੋ ਐਮ ਏ ਕਰ ਲਈ, ਜੋ ਸਰਕਾਰੀ ਜੋਬ 'ਚ ਆ ਗਏ, ਫਿਰ ਭਾਸ਼ਾ ਵਿਭਾਗ 'ਚ ਆ ਗਏ, ਹੈ ਨਾ, ਪੰਜਾਬੀ ਨਾਲ ਟੱਚ।
ਹੂੰ।
ਤੁਸੀਂ ਮੰਨੋਗੇ ਕਿ ਜਦੋਂ ਮੈਂ ਬਤੌਰ ਲੈਕਚਰਰ ਸੀ, ਮੈਂ ਆਪਣੇ ਬੱਚਿਆਂ ਤੋਂ ਪੰਜਾਬੀ, ਜਿਹੜੀ ਗੂੜ੍ਹੀ ਪੰਜਾਬੀ ਜਿਹਨੂੰ ਪਿੰਡਾਂ ਦੀ ਪੰਜਾਬੀ ਕਹਿੰਦੇ ਆ, ਅਸੀਂ ਉਹ ਸਿੱਖੀ, ਕਿਉਂਕਿ ਸ਼ਹਿਰ ਦੇ ਜੰਮੇ ਪਲੇ ਸੀ।
ਠੀਕ ਹੈ। ਹੂੰ। ਹੂੰ।
ਤੇ ਉਸ ਤੋਂ ਬਾਅਦ ਭਾਸ਼ਾ ਵਿਭਾਗ 'ਚ ਆਉਣ ਤੋਂ ਬਾਅਦ ਮੇਰੇ ਜਿੰਨੇ ਵੀ ਕੁਲੀਗਸ ਉਹ ਸਾਰੇ ਮਾਲਵੇ ਤੋਂ ਨੇ, ਦੁਆਬੇ ਤੋਂ ਮੈਂ ਇਕੱਲੀ ਹਾਂ।
ਹੂੰ।
ਸੋ ਉਹਨਾਂ ਤੋਂ ਮਲਵਈ ਸੁਣ ਕੇ ਹੁਣ ਮੈਨੂੰ ਮਲਵਈ ਭਾਸ਼ਾ ਬਹੁਤ ਸੋਹਣੀ ਲੱਗਦੀ ਹੈ ਕਿ ਮਾਲਵੇ ਦੀ।
ਜੀ।
ਔਰ ਤੁਸੀਂ ਬਠਿੰਡੇ ਦੀ ਗੱਲ ਕੀਤੀ ਹੈ, ਮੇਰੇ ਤਾਇਆ ਜੀ ਬਠਿੰਡੇ ਰਹੇ ਨੇ, ਤੇ ਉਦੋਂ ਜਦੋਂ ਨਾ ਬ੍ਰਦਰਸ ਨੇ ਆਣਾ, ਕਜ਼ਨ ਨੇ, ਬਾਈ ਜੀ, ਜਵਾਕ, ਤਾਂ ਅਸੀਂ ਛੋਟੇ ਹੁੰਦੇ ਸੀ, ਆਹ ਜਵਾਕ ਕੀ ਹੁੰਦਾ ਸੀ ਪੁੱਛਣਾ, ਜਵਾਕ ਕੀ ਹੁੰਦਾ, ਉਹ ਕਹਿੰਦੇ ਬੱਚੇ ਨੂੰ ਕਹਿੰਦੇ ਨੇ।
ਹਾਂ। ਜੀ। ਹਾਂ। ਹਾਂ।
ਹੁਣ ਸੋਹਣਾ ਲੱਗਦਾ, ਹੁਣ ਅਸੀਂ ਵੀ ਗੱਲ ਕਰਨੀ ਨਾ, ਬਾਈ ਜੀ ਕਹਿ ਦੇਣਾ, ਹੈ ਨਾ।
ਹਾਂ।
ਮੀਨਸ ਹਰ ਇੱਕ ਉਪਭਾਸ਼ਾ ਦੀ ਆਪਣੀ ਖੂਬਸੂਰਤੀ ਹੈ।
ਬਿਲਕੁਲ, ਕੋਈ ਦੋ ਰਾਏ ਨਹੀਂ।
ਹੂੰ।
ਪੰਜਾਬ ਤੋਂ ਬਾਹਰ ਦੀਆਂ ਵੀ ਜਿਹੜੀਆਂ ਉਪਬੋਲੀਆਂ ਨੇ, ਜਦੋਂ ਅਸੀਂ ਕਈ ਵਾਰੀ ਇੱਧਰ ਕਾਂਗੜੀ ਪੰਜਾਬੀ ਸੁਣਦੇ ਹਾਂ ਜਾਂ ਡੋਗਰੀ ਪੰਜਾਬੀ ਸੁਣਦੇ ਹਾਂ, ਉਹ ਉਹਨਾਂ ਦੀ ਆਪਣੀ ਮਿਠਾਸ ਹੈ।
ਹਾਂ ਕਹਾਂ, ਬਿਲਕੁਲ। ਡੋਗਰੇ ਆਪਣੀ ਮਿਠਾਸ ਹੈ, ਬਿਲਕੁਲ।
ਤੁਸੀਂ ਉਰਦੂ ਦਾ ਜ਼ਿਕਰ ਕੀਤਾ ਤਾਂ ਸਾਨੂੰ ਥੋੜ੍ਹਾ ਜਿਹਾ ਹੋਰ ਦੱਸੋ ਸੰਖੇਪ ਦੇ ਵਿੱਚ ਕਿ ਕੋਰਸ ਦਾ ਸਾਰਾ ਉਹਦਾ ਪ੍ਰੋਸੈਸ ਕੀ ਹੈ?
ਹਾਂਜੀ, ਬਿਲਕੁਲ ਬਿਲਕੁਲ।
ਕਲਾਸਿਸ ਲਾਉਣੀਆਂ ਪੈਂਦੀਆਂ ਜਾਂ ਨਹੀਂ?
ਹਰ ਜ਼ਿਲ੍ਹੇ ਦੇ ਵਿੱਚ ਉਰਦੂ ਅਧਿਆਪਕ ਨੇ।
ਜੀ।
ਤੁਸੀਂ ਇਹਦੀ ਇੱਕ ਤਾਂ ਹੁੰਦੀ ਹੈ ਜਨਵਰੀ 'ਚ ਰਜਿਸਟ੍ਰੇਸ਼ਨ ਤੇ ਇੱਕ ਹੁੰਦੀ ਹੈ ਇਹਨਾਂ ਦੀ ਤੀਹ ਜੂਨ ਨੂੰ ਇਹ ਕੋਰਸ ਖਤਮ ਹੋ ਜਾਂਦਾ।
ਜੀ। ਜੀ।
ਮੀਨਸ ਛੇ ਛੇ ਮਹੀਨੇ ਦਾ ਸਾਲ 'ਚ ਕਰਾਇਆ ਜਾਂਦਾ, ਪਹਿਲੀ ਜਨਵਰੀ ਤੋਂ ਤੀਹ ਜੂਨ ਤੱਕ, ਪਹਿਲੀ ਜੁਲਾਈ ਤੋਂ ਇਕੱਤੀ ਦਸੰਬਰ ਤੱਕ, ਠੀਕ ਹੈ।
ਹੂੰ। ਜੀ।
ਇਸ ਤੋਂ ਬਾਅਦ ਇਹਨਾਂ ਦਾ ਪੇਪਰ ਹੁੰਦਾ, ਜ਼ਿਲ੍ਹੇ ਪੱਧਰ ਤੇ ਹੀ ਹੁੰਦਾ। ਤੁਸੀਂ ਆਪਣੀ ਰਜਿਸਟ੍ਰੇਸ਼ਨ ਪਹਿਲੀ ਤਰੀਕ ਨੂੰ ਜਨਵਰੀ ਔਰ ਜੁਲਾਈ ਦੇ ਵਿੱਚ ਕਰਾ ਸਕਦੇ ਹੋ, ਪਹਿਲੀ ਤੋਂ ਦਸ ਤਰੀਕ ਦੇ ਵਿੱਚ ਵਿੱਚ।
ਹੂੰ।
ਪੰਜ ਸੌ ਰੁਪਇਆ ਛੇ ਮਹੀਨੇ ਦੀ ਫੀਸ ਹੈ, ਉਹ ਤੁਹਾਡੀ ਡਿਪੋਜ਼ਿਟ ਹੋ ਜਾਣੀ ਹੈ।
ਬਿਲਕੁਲ।
ਇੱਕ ਕਿਤਾਬ ਸਾਡੇ ਵਿਭਾਗ ਤੋਂ ਮਿਲਦੀ ਹੈ, ਲਗਭਗ ਅੱਸੀ ਰੁਪਏ ਦੇ ਵਿੱਚ ਹੈਗੀ ਆ, ਹੈ ਨਾ?
ਜੀ। ਹੂੰ।
ਤੇ ਉਹ ਖਰੀਦ ਕੇ ਤੁਸੀਂ ਆਪਣਾ ਉਰਦੂ ਦਾ ਕੋਰਸ ਛੇ ਮਹੀਨੇ ਰੈਗੂਲਰ ਤੁਸੀਂ ਕਲਾਸਿਸ ਲਾਓ, ਕਿਉਂਕਿ ਨਾ ਉਰਦੂ ਜਿਹੜੀ ਭਾਸ਼ਾ ਹੈਗੀ ਹੈ, ਇਹ ਮੈਂ ਖਾਸ ਕਰਕੇ ਤੁਸੀਂ ਕਲਾਸਿਸ ਦੀ ਗੱਲ ਕੀਤੀ ਕਿ ਲਾਣੀ ਜ਼ਰੂਰੀ ਹੈ।
ਜੀ। ਹੂੰ।
ਹਾਂਜੀ, ਲਗਾਣੀ ਬਿਲਕੁਲ ਜ਼ਰੂਰੀ ਹੈ, ਛੁੱਟੀ ਲੈ ਵੀ ਸਕਦੇ ਹੋ, ਉਹ ਕੋਈ ਬਹੁਤ ਜ਼ਿਆਦਾ ਬਾਉਂਡੇਸ਼ਨ ਨਹੀਂ ਹੈ।
ਹੂੰ।
ਪਰ ਪ੍ਰੋਬਲਮ, ਸਮੱਸਿਆ ਇੱਥੇ ਤੁਹਾਨੂੰ ਆਊਗੀ ਕਿ ਉਹਦੇ ਜਦੋਂ ਅੱਖਰਾਂ ਦੀ ਬਣਾਵਟ ਸਿੱਖਣੀ ਹੈ ਨਾ, ਉਹਦੇ 'ਚ ਔਖ ਆਉਂਦੀ ਹੈ।
ਹੂੰ। ਬਿਲਕੁਲ।
ਜਦੋਂ ਤੁਸੀਂ ਅਲਫ, ਬੇ, ਤੇ, ਜ਼ੀਮ, ਹੈ ਨਾ, ਇਹ ਸਿੱਖ ਲਿਆ, ਉਸ ਤੋਂ ਬਾਅਦ ਜਦੋਂ ਇਹਨਾਂ ਅੱਖਰਾਂ ਨੂੰ ਜੋੜਨਾ, ਉੱਥੇ ਦਿੱਕਤ ਆਉਂਦੀ ਹੈ।
ਹੂੰ। ਬਿਲਕੁਲ। ਹੂੰ। ਜੀ।
ਫੇ ਨੂੰ ਜੋੜਨਾ ਹੈ ਨਾ, ਜ਼ੀਮ ਨੂੰ ਜੋੜਨਾ, ਜਦੋਂ ਅਸੀਂ ਅੱਖਰ ਬਣਾਉਣੇ।
ਬਿਲਕੁਲ।
ਖੈਰ, ਮੈਂ ਖੁਦ ਐਮ ਏ ਆਨਰਸ ਪੰਜਾਬੀ ਕੀਤੀ ਹੋਈ ਹੈ, ਉਰਦੂ ਕੀਤੀ ਹੋਈ ਹੈ, ਪਰ ਮੈਂ ਹੁਣ ਡਿਟੇਲ 'ਚ ਤਾਂ ਨਹੀਂ ਬੋਲ ਰਹੀ ਕਿਉਂਕਿ ਮੈਂ ਭੁੱਲ ਚੁੱਕੀ ਹਾਂ।
ਜੀ। ਬਿਲਕੁਲ।
ਮੈਂ ਅਖਬਾਰ ਤੱਕ ਉਰਦੂ ਦੇ ਪੜ੍ਹ ਲੈਂਦੀ ਸੀ, ਬੋਰਡ ਪੜ੍ਹ ਲੈਂਦੀ ਸੀ, ਲਿਖ ਲੈਂਦੀ ਸੀ ਉਰਦੂ, ਪਰ ਭਾਸ਼ਾ ਇੱਦਾਂ ਦੀ ਚੀਜ਼ ਹੈ ਜਿਹੜੀ ਮਾਂ ਬੋਲੀ ਨਹੀਂ ਹੈ।
ਹੂੰ। ਹੂੰ। ਹੂੰ।
ਅੰਗਰੇਜ਼ੀ ਸਾਡੇ ਟੱਚ ਵਿੱਚ ਇਸ ਲਈ ਅਸੀਂ ਕੰਟੀਨਿਊਸਲੀ ਬੋਲ ਸਕਦੇ ਹਾਂ, ਪੰਜਾਬੀ ਸਾਡੀ ਤਾਂ ਅਸੀਂ ਢਿੱਡੋਂ ਜੰਮੇ ਹੈ ਨਾ ਪੰਜਾਬੀਆਂ ਦੇ, ਸੋ ਬੋਲ ਸਕਦੇ ਹਾਂ, ਭੁੱਲਦੀ ਨਹੀਂ ਹੈ।
ਹੂੰ। ਹੂੰ। ਬਿਲਕੁਲ। ਹੂੰ।
ਪਰ ਉਰਦੂ ਜਿਹੀ ਭਾਸ਼ਾ ਕਿ ਉਰਦੂ ਜਾਂ ਕੋਈ ਹੋਰ ਵੀ, ਅਰਬੀ, ਫਾਰਸੀ, ਜੇ ਤੁਸੀਂ ਉਹਨੂੰ ਕੰਟੀਨਿਊਸ ਪੜ੍ਹਦੇ ਰਹੋ, ਲਿਖਦੇ ਰਹੋ, ਫਿਰ ਹੀ ਤੁਹਾਨੂੰ ਯਾਦ ਰਹਿੰਦੀ ਹੈ।
ਹੂੰ।
ਹੁਣ ਮੈਂ ਐਮ ਏ ਪੰਜਾ ਆਨਰਸ ਦੇ ਕਰਕੇ, ਉਰਦੂ ਕਰਕੇ ਪੰਜ ਸਾਲ ਤੱਕ ਉਰਦੂ ਕਰਦੀ ਰਹੀ, ਉਸ ਤੋਂ ਬਾਅਦ ਧਿਆਨ ਨਹੀਂ ਰਿਹਾ, ਤਾਂ ਅੱਜ ਮੈਨੂੰ ਯਾਦ ਨਹੀਂ ਹੈ ਉਰਦੂ।
ਹੂੰ। ਹੂੰ।
ਤਾਂ ਸੋ ਉਹ ਇਸ
ਪਾਰਟ ਟਾਈਮ ਲੱਗਦੀਆਂ ਇਹਦੀਆਂ ਕਲਾਸਾਂ ਕਿ ਕ- ਇੱਦਾਂ?
ਇੱਕ ਘੰਟੇ ਦੀ, ਪੰਜ ਤੋਂ ਛੇ ਹੁੰਦਾ ਈਵਨਿੰਗ। ਇਹ ਕਿਉਂਕਿ ਮੁਲਾਜ਼ਮ ਵੀ ਕਰਦੇ ਨੇ, ਸੋ ਇਸ ਕਰਕੇ ਇਹਨਾਂ ਦਾ ਟਾਈਮ ਪੰਜ ਤੋਂ ਛੇ ਰੱਖਿਆ ਹੋਇਆ ਤਾਂ ਕਿ ਮੁਲਾਜ਼ਮ ਨੂੰ ਕੋਈ ਮੁਸ਼ਕਿਲ ਨਾ ਆਵੇ, ਉਹ ਦਫ਼ਤਰ ਟਾਈਮ ਤੋਂ ਬਾਅਦ ਆ ਸਕਦਾ।
ਹੂੰ। ਬਿਲਕੁਲ।
ਸੋ ਇਸ ਲਈ ਰੈਗੂਲਰ ਲਗਾਉਣੀ ਜ਼ਰੂਰੀ ਹੈ ਕਲਾਸ।
ਜੀ। ਅ, ਜਿਸ ਤਰ੍ਹਾਂ ਅ, ਭਾਸ਼ਾ ਦੇ ਸਮੇਂ-ਸਮੇਂ 'ਤੇ ਮਸਲੇ ਵੀ ਉੱਠਦੇ ਰਹੇ ਆ, ਪੰਜਾਬੀ ਭਾਸ਼ਾ ਨੂੰ ਲੈ ਕੇ ਅ, ਬਹੁਤ ਸਾਰੇ ਚਿੰਤਕ ਇਹ ਇਹਨਾਂ ਮਸਲਿਆਂ ਦੇ ਉੱਪਰ ਆਪਦੀ ਆਵਾਜ਼ ਵੀ ਉਠਾਉਂਦੇ ਆਏ ਨੇ।
ਹਾਂਜੀ।
ਅ, ਇੱਕ ਸਮਾਂ ਇਹ ਆ ਗਿਆ ਕਿ ਅ, ਹਾਵੀ ਇੰਗਲਿਸ਼ ਹਾਵੀ ਹੋ ਗਈ ਆ ਸਕੂਲ ਸਿਲੇਬਸ 'ਤੇ, ਸਕੂਲੀ ਸਿਸਟਮ 'ਤੇ, ਸਾਡੀ ਐਜੂਕੇਸ਼ਨ 'ਤੇ ਇੰਗਲਿਸ਼ ਹਾਵੀ ਹੋ ਗਈ ਆ।
ਹੂੰ ਹੂੰ
ਤਾਂ ਸੇਮ ਇਸੇ ਤਰ੍ਹਾਂ ਹੀ ਮੇਰੇ ਇੱਕ ਉਹ ਘਟਨਾ ਯਾਦ ਆ ਗਈ ਜਦੋਂ ਲਹਿੰਦੇ ਪੰਜਾਬ ਦੇ ਵਿੱਚ ਅ, ਜਿਸ ਦਿਨ ਮਾਤ ਭਾਸ਼ਾ ਦਿਵਸ ਹੁੰਦਾ, ਉਸ ਦਿਨ ਜਦੋਂ ਲਹਿੰਦੇ ਦੇ ਵਿੱਚ ਵੀ ਇੱਕ ਜਿਹੜਾ ਹੈਗਾ ਅ, ਮਾਤ ਭਾਸ਼ਾ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ ਉੱਥੇ ਅ, ਕੱਢ ਜਾਗਰੂਕਤਾ ਅ, ਉਹ ਕੱਢਿਆ ਜਾਂਦਾ, ਮਾਰਚ ਕੱਢਿਆ ਜਾਂਦਾ।
ਪ੍ਰੋਗਰਾਮ ਮਾਰਚ ਕਰਨਾ,
ਉੱਥੇ ਲਹਿੰਦੇ ਵਾਲੇ ਮੇਰੇ ਦੋਸਤਾਂ ਨਾਲ ਗੱਲ ਹੋਈ, ਉਹ ਕਹਿੰਦੇ ਕਹਿੰਦੇ ਵੀ ਬਸ ਤੁਹਾਡੀ ਤੇ ਸਾਡੀ ਤਰਾਸਦੀ ਇੱਕੋ ਹੀ ਆ, ਤੁਹਾਡੇ ਵਾਲੇ ਪਾਸੇ ਇੰਗਲਿਸ਼ ਹਾਵੀ ਹੋ ਗਈ ਸਕੂਲਾਂ ਤੇ, ਸਾਡੇ ਵਾਲੇ ਪਾਸੇ ਉਰਦੂ ਹਾਵੀ ਹੋ ਗਈ।
ਹਾਂ, ਉਰਦੂ ਹਾਵੀ ਹੋ ਗਏ।
ਉਹ ਆਪ ਉਹ ਵੀ ਪੰਜਾਬੀ ਲਈ ਸੰਘਰਸ਼ ਕਰ ਰਹੇ ਆ, ਇੱਧਰ ਵੀ ਪੰਜਾਬੀ ਲਈ ਸੰਘਰਸ਼ ਚੱਲ ਰਿਹਾ।
ਬਸ ਉਹੀ ਮੈਂ ਤੁਹਾਨੂੰ ਦੱਸਿਆ ਨਾ, ਸਟੇਟਸ ਸਿੰਬਲ ਆ ਸਾਡਾ ਪੰਜਾਬੀਆਂ ਦਾ।
ਹੂੰ।
ਦੁਖਾਂਤ ਪਤਾ ਕਿਉਂ ਆਇਆ? ਮੈਨੂੰ ਜੋ ਲੱਗਦਾ, ਮੇਰੀ ਨਿੱਜੀ ਰਾਏ ਹੈ ਕਿ ਮਾਈਗ੍ਰੇਸ਼ਨ, ਪੰਜਾਬ ਮਾਈਗ੍ਰੇਟ ਕਰ ਗਿਆ ਬਹੁਤ ਜ਼ਿਆਦਾ, ਵਿਦੇਸ਼ਾਂ 'ਚ ਜਾ ਕੇ ਵਸ ਗਿਆ, Canada, America, New Zealand, Australia.
ਜੀ। ਹੂੰ। ਹੂੰ। ਹੂੰ।
ਮੇਰੇ ਰਿਲੇਟਿਵਸ, ਮੇਰੇ ਨੋਨ, ਮੇਰੇ ਫਰੈਂਡ ਸਰਕਲ ਦੇ ਵਿੱਚ ਜਿਹੜੇ ਜੰਮ ਇੱਥੋਂ ਬਤੌਰ ਪੰਜਾਬੀ ਗਏ, ਉਹਨਾਂ ਦੀ ਅਗਲੀ ਪੀੜ੍ਹੀ ਪੰਜਾਬੀ ਸਿੱਖ ਜੂਗੀ, ਤੀਜੀ ਪੀੜ੍ਹੀ ਤੱਕ ਪੰਜਾਬੀ ਖਤਮ ਹੋ ਚੁੱਕੀ ਹੈ, ਠੀਕ ਹੈ।
ਬਿਲਕੁਲ।
ਉਹਨਾਂ ਨਾਲ ਪੰਜਾਬ ਨਾਲ ਰਿਸ਼ਤਾ ਹੀ ਖਤਮ ਹੋ ਜਾਣਾ ਹੈ ਨਾ।
ਇਹ ਰਿਸ਼ਤਾ ਹੀ ਖਤਮ ਆ।
ਤਾਂ ਸੋ ਜਦੋਂ ਉਹ ਐਨ ਆਰ ਆਈਜ਼ ਇੱਥੇ ਆਉਂਦੇ ਆ, ਇੰਗਲਿਸ਼ ਬੋਲਦੇ ਆ, ਤਾਂ ਉਹ ਖੈਰ ਪੰਜਾਬੀ ਬੋਲਣਗੇ, ਇਹਨਾਂ ਨੂੰ ਲੱਗਦਾ ਕਿ ਇੰਗਲਿਸ਼ ਸਾਡਾ ਸਟੇਟਸ ਸਿੰਬਲ ਹੈ।
ਹੂੰ।
ਸਗੋਂ ਇੰਗਲਿਸ਼ ਇੱਕ ਕਾਮਨ ਲੈਂਗੁਏਜ ਹੈ ਕਿ ਜਦੋਂ ਤੁਸੀਂ ਬਾਹਰ ਨੌਕਰੀ ਕਰਨੀ ਹੈ ਜਾਂ ਕਿਤੇ ਹੋਰ ਜਾਣਾ ਤੇ ਤੁਸੀਂ ਇੱਕ ਇੰਟਰੈਕਟ ਕਰ ਸਕਦੇ ਹੋ।
ਹੂੰ।
ਮੈਂ ਇੱਕ ਤੁਹਾਨੂੰ ਘਟਨਾ ਜ਼ਰੂਰ ਦੱਸੂੰਗੀ, ਫਿਰ ਉਸ ਤੋਂ ਬਾਅਦ ਇਹਨੂੰ ਮੈਂ ਜੋੜੂੰਗੀ ਇਸ ਗੱਲ ਨੂੰ।
ਬਿਲਕੁਲ।
ਮੇਰੇ ਹਸਬੰਡ ਪੌਂਡੀਚੇਰੀ ਗਏ, ਠੀਕ ਹੈ ਜੀ।
ਜੀ।
ਉੱਥੇ ਉਹਨਾਂ ਦੀ ਜੋ ਨੇਟਿਵ ਲੈਂਗੁਏਜ ਹੈ, ਮਦਰ ਟੰਗ ਆ, ਉਹ ਇੱਕ ਹੋਟਲ 'ਚ ਗਏ, ਠੀਕ ਹੈ।
ਹੂੰ।
ਉੱਥੇ ਉਹਨੇ ਉਹੀ ਬੋਲੀ ਲੈਂਗੁਏਜ, ਇਹਨਾਂ ਨੇ ਇੰਗਲਿਸ਼ 'ਚ ਕਿਹਾ, ਉਹ ਕਹਿੰਦੇ ਮੈਂ ਅੰਡਰਸਟੈਂਡ ਨਹੀਂ ਕਰ ਸਕਦਾ, ਮਤਲਬ ਆਪਣੇ ਇਸ਼ਾਰੇ 'ਚ ਕਿਹਾ ਕਿ ਹੈ ਨਾ, ਜਾਂ ਤਾਂ ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਉਹ ਕਹਿ ਰਹੀ ਸੀਗੀ ਇਸ਼ਾਰਿਆਂ, ਜਾਂ ਤਾਂ ਮੇਰੀ ਭਾਸ਼ਾ ਬੋਲੋ ਤਾਂ ਖਾਣ ਨੂੰ ਮਿਲੇਗਾ, ਅਦਰਵਾਈਜ਼ ਨਹੀਂ।
ਹੂੰ। ਬਿਲਕੁਲ। ਹੂੰ। ਸਹੀ ਹੈ।
ਮੇਰੇ ਹਸਬੈਂਡ ਨੂੰ ਤਾਂ ਫੋਨ ਚਾਰਜਿੰਗ ਲਗਾਉਣ ਲਈ ਇਸ਼ਾਰਿਆਂ 'ਚ ਸਮਝਾਉਣਾ ਪਿਆ।
ਹੂੰ।
ਔਰ ਮੈਂ ਹੁਣ ਪਿੱਛੇ ਜਿਹੇ ਜਾ ਕੇ ਆਈ ਹਾਂ ਫੈਬਰੂਅਰੀ 'ਚ ਲਕਸ਼ਦੀਪ, ਉੱਥੇ ਮਲਿਆਲਮ ਬੋਲਦੇ ਨੇ।
ਹੂੰ।
ਜਦੋਂ ਅਸੀਂ ਲਕਸ਼ਦੀਪ ਪਹੁੰਚੇ ਤਾਂ ਮੈਂ ਉੱਥੋਂ ਸ਼ਾਪਿੰਗ ਕਰਨੀ ਸੀ ਸ਼ਰਟ ਸੀ, ਨਹੀਂ ਕਰ ਪਾਏ ਕਿਉਂਕਿ ਉਹ ਆਪਣੀ ਭਾਸ਼ਾ ਬੋਲਦੇ ਨੇ।
ਜੀ। ਜੀ। ਹੂੰ। ਸਹੀ ਹੈ।
ਉਹਨਾਂ ਨੂੰ ਮਤਲਬ ਕੀ ਹੈ ਵੀ ਉੱਥੇ ਬਿਜ਼ਨਸ, ਤੁਸੀਂ ਇਹ ਕਿੰਨੀ ਗਹਿਰੀ ਗੱਲ ਹੈ ਕਿ ਆਪਣੀ ਭਾਸ਼ਾ ਉਹਨਾਂ ਲਈ ਇੰਪੋਰਟੈਂਟ ਹੈ, ਬਿਜ਼ਨਸ ਬਾਅਦ ਚੋਂ ਹੈ, ਪੈਸਾ ਬਾਅਦ ਚੋਂ ਆ ਰਿਹਾ।
ਹੂੰ। ਬਹੁਤ ਡੂੰਘੀ ਹੈ। ਬਿਲਕੁਲ। ਸਹੀ ਹੈ।
ਕਿਉਂਕਿ ਮੈਂ ਸ਼ੁਰੂ 'ਚ ਵੀ ਇਹ ਗੱਲ ਕਹੀ ਹੈ ਕਿ ਭਾਸ਼ਾ ਸਾਡੀ ਪਹਿਚਾਣ, ਸਾਡੀ ਹੋਂਦ ਹੈ। ਔਰ ਪੰਜਾਬੀ ਪਤਾ ਨਹੀਂ ਕਿਉਂ ਭੁੱਲਦੇ ਜਾ ਰਹੇ ਨੇ ਕਿ ਹੁਣ C B S E, I C S E schools 'ਚ ਬੱਚੇ ਈਵਨ, ਔਰ ਇੱਕ ਨਵਾਂ ਜਿਹੜੀ ਰੀਤ ਪੈ ਰਹੀ ਹੈ, ਇੰਗਲਿਸ਼ ਤਾਂ ਹੈ ਹੀ ਹੈ, ਔਰ ਸਾਡੇ ਆਪਣੇ ਬੱਚੇ ਹਿੰਦੀ ਬੋਲ ਰਹੇ ਨੇ।
ਹੂੰ। ਸਹੀ ਹੈ। ਹੂੰ।
ਇਹ ਸਭ ਤੋਂ ਵੱਡੀ ਤਰਾਸਦੀ ਹੈ।
ਅਸਲ ਦੇ ਵਿੱਚ ਮੈਂ ਤਰਾਸਦੀ ਇਹ ਹੈ, ਜਦੋਂ ਵੀ ਕਿਸੇ ਚਿੰਤਕ ਨਾਲ ਗੱਲ ਹੁੰਦੀ ਹੈ ਤਾਂ ਸ਼ਾਇਦ ਉਹ ਇਸ ਗੱਲ ਦਾ ਸ਼ਿਕਵਾ ਸਰਕਾਰਾਂ ਨਾਲ ਕਰਦੇ ਆ ਕਿ ਇੰਗਲਿਸ਼ ਸਾਡੀ ਇੱਕ ਨਾ ਰੁਜ਼ਗਾਰ ਪ੍ਰਾਪਤੀ ਦੀ ਭਾਸ਼ਾ ਬਣ ਚੁੱਕੀ ਆ।
ਹੂੰ ਰੁਜ਼ਗਾਰ ਬਹੁਤ ਵਧੀਆ ਕੁਐਸਚਨ ਹੈ ਤੁਹਾਡਾ।
ਪੰਜਾਬੀ ਨੂੰ ਬਹੁਤ ਸਾਰੇ ਅਸੀਂ, ਮੈਂ ਮਾਸਟਰ ਐਮ ਫਿਲ ਪੰਜਾਬੀ ਹਾਂ, ਮਤਲਬ ਕਿ ਬਹੁਤ ਸਾਰੇ ਲੋਕ ਪੀ ਐਚ ਡੀ ਕਰਕੇ ਵੀ ਆਪਣੇ ਆਪ ਨੂੰ ਇਹ ਫੀਲ ਕਰਦੇ ਆ ਵੀ ਅਸੀਂ ਕੋਈ ਹੋਰ ਡਿਗਰੀ ਕੀਤੀ ਹੁੰਦੀ ਤਾਂ ਸ਼ਾਇਦ ਸਾਨੂੰ ਬਹੁਤ ਈਜ਼ੀਲੀ ਜੋਬ ਮਿਲ ਜਾਂਦੀ।
ਹੂੰ ਓਕੇ, ਹਾਂ,
ਪੰਜਾਬੀ ਭਾਸ਼ਾ ਸ਼ਾਇਦ ਰੁਜ਼ਗਾਰ ਪ੍ਰਾਪਤੀ ਦੀ ਭਾ ਨਹੀਂ ਬਣ ਸਕੀ ਭਾਸ਼ਾ।
ਮੈਂ ਇੱਕ ਬੜੀ ਛੋਟੀ ਜਿਹੀ ਗੱਲ 'ਚ ਹੀ ਇਹ ਤੁਹਾਨੂੰ ਜਵਾਬ ਦਿੰਦੀ ਹਾਂ।
ਜੀ।
ਰੁਜ਼ਗਾਰ ਦੀ ਭਾਸ਼ਾ, ਮੈਂ ਐਮ ਏ ਪੰਜਾਬੀ ਕਰਦੀ ਸੀ, ਮੈਂ ਬਿਮਾਰ ਹੋ ਗਈ, ਮੈਂ ਡਾਕਟਰ ਸਾਹਿਬ ਕੋਲ ਗਈ, ਸਾਡੇ ਫੈਮਿਲੀ ਡਾਕਟਰ ਨੇ, ਹੈ ਨਾ, ਹੁਣ ਤਾਂ ਕੈਨੇਡਾ ਵਸ ਚੁੱਕੇ ਨੇ।
ਹੂੰ। ਹੂੰ। ਜੀ।
ਤੁਸੀਂ ਕੀ ਪੜ੍ਹਦੇ ਪਏ ਹੋ ਕਹਿੰਦੇ, ਮੈਂ ਕਿਹਾ ਮੈਂ ਐਮ ਏ ਪੰਜਾਬੀ। ਦਿੱਖ ਤੋਂ ਲੱਗਦਾ ਸੀ ਵੀ ਮੈਂ ਕਿਤੇ ਸੱਤਵੀਂ ਅੱਠਵੀਂ ਦੀ ਹੈ ਨਾ ਕੁੜੀ ਹਾਂ, ਐਮ ਏ ਪੰਜਾਬੀ ਕਰਦੀ ਹਾਂ, ਇਹਦਾ ਕੀ ਫਾਇਦਾ ਹੈ, ਕਰੇਂਗੀ ਕੀ ਜ਼ਿੰਦਗੀ 'ਚ?
ਹੂੰ। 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 ਹੂੰ।
ਮੈਨੂੰ ਯੂਨੀਵਰਸਿਟੀ ਪੜ੍ਹਨ ਦਾ ਸ਼ੌਂਕ ਸੀਗਾ ਤੇ ਸੀਟ ਮੈਨੂੰ ਐਮ ਏ ਪੰਜਾਬੀ 'ਚ ਮਿਲੀ, ਜਾਣਾ ਮੈਂ ਇਕਨੋਮਿਕਸ 'ਚ ਸੀਗਾ। ਇਹ ਕਿਸਮਤ ਹੈ, ਮੈਂ ਤੁਹਾਨੂੰ ਆਪਣੀ ਕਿਸਮਤ ਦੱਸ ਰਹੀ ਹਾਂ ਕਿ ਮੈਨੂੰ ਪਰਮਾਤਮਾ ਆਪ ਪੰਜਾਬੀ 'ਚ ਲੈ ਕੇ ਆਏ।
ਹੂੰ। ਹੂੰ। ਸਹੀ ਹੈ।
ਮੈਂ ਆ ਕੇ ਉਦਾਸ ਹੋ ਗਈ।
ਜੀ।
ਮੈਂ ਡੈਡੀ ਨੂੰ ਕਿਹਾ ਮੈਂ ਫਸਟ ਸਮੈਸਟਰ ਸੀ, ਮੈਂ ਨਹੀਂ ਕਰੂੰਗੀ, ਮੈਂ ਪੇਪਰ ਨਹੀਂ ਦੇਣੇ।
ਜੀ।
ਉਹ ਕਹਿੰਦਾ ਤੂੰ ਮੇਰੇ ਕਹਿਣ ਤੇ ਕਰ, ਨੰਬਰ ਤੇਰੇ ਆਉਣ ਜਾਂ ਨਾ ਆਉਣ, ਤੂੰ ਪੇ ਦੇਖ, ਕੋਈ ਕਿਸੇ ਦੇ ਕਹਿਣ ਤੇ ਨਹੀਂ ਛੱਡੀਦਾ ਹੁੰਦਾ, ਤੂੰ ਐਮ ਏ ਪੰਜਾਬੀ ਕਰ।
ਹੂੰ। ਸਹੀ ਹੈ।
ਅੱਜ ਉਹ ਦਿਨ ਹੈ, ਜੇ ਮੈਂ ਐਮਏ ਪੰਜਾਬੀ ਨਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਮੈਂ ਜਿਸ ਜਗ੍ਹਾ ਤੁਹਾਡੇ ਨਾਲ ਬੈਠੀ ਹਾਂ ਨਾ, ਔਰ ਜੋ ਅੱਜ ਮਾਣ ਸਿਟੀ ਇੰਸਟੀਚਿਊਟ ਨੇ ਦਿੱਤਾ, ਇਹ ਮੈਨੂੰ ਜ਼ਿੰਦਗੀ 'ਚ ਕਦੇ ਵੀ ਨਾ ਮਿਲਦਾ।
ਹੂੰ। ਨਹੀਂ,
ਇਹ ਭਾਸ਼ਾ ਆਪਣੀ ਭਾਸ਼ਾ ਕਰਕੇ ਹੀ ਮਿਲਿਆ।
ਬਹੁਤ ਬਹੁਤ ਰੇਅਰ ਵੈਕੈਂਸੀਜ਼ ਹੈਗੀਆਂ ਨੇ, ਪਰ ਮੋਸਟ ਆਫ ਦਾ ਜਿਹੜੀਆਂ ਜੌਬਸ ਨੇ ਉਹਨਾਂ ਦਾ ਕ੍ਰਾਈਟੀਰੀਆ ਜੋ ਹੈ, ਉਹਨਾਂ ਦੇ ਜਿਹੜੇ ਪੈਰਾਮੀਟਰਸ ਨੇ, ਉਹ ਇੰਗਲਿਸ਼ ਜਾਂ ਹਿੰਦੀ ਦੇ ਦੁਆਲੇ ਘੁੰਮਦੇ ਨੇ।
ਹਾਂ ਹਾਂਜੀ, ਉਹ ਗੱਲ ਤੁਹਾਡੀ ਬਿਲਕੁਲ ਠੀਕ ਆ।
ਹਾਲਾਂਕਿ ਭਾਸ਼ਾ ਉਹ ਵੀ ਨਹੀਂ ਮਾੜੀ ਹੈ, ਭਾਸ਼ਾ ਹਰ ਕੋਈ, ਹੁਣ ਹੁਣ ਬਹੁਤ ਸਾਰੇ ਸਟੂਡੈਂਟਸ ਨੇ, ਯੂਥ ਫਰੈਂਚ ਸਿੱਖ ਰਿਹਾ, ਹੋਰ ਸਿੱਖ ਰਹੇ ਨੇ।
ਹਾਂ ਹਾਂ ਬਿਲਕੁਲ।
ਮੈਨੂੰ ਭਾਸ਼ਾਵਾਂ ਸਿੱਖਣ ਦਾ ਬਹੁਤ ਸ਼ੌਂਕ ਹੈ। ਮੈਂ ਤਿੰਨ ਸਾਲ ਮੈਂ ਹਰਿਆਣੇ 'ਚ ਰਿਹਾ, ਮੈਂ ਹਰਿਆਣਵੀ ਸਿੱਖੀ ਆ, ਜੌਨਸਾਰੀ ਸਿੱਖੀ ਆ, ਭੋਜਪੁਰੀ ਵੀ, ਕਸ਼ਮੀਰੀ ਵੀ, ਪਰ ਜਿਹੜਾ ਹੈਗਾ ਇੱਕ ਇਹ ਇਹ ਹੈ ਦੇਖਣ ਨੂੰ ਮਿਲਿਆ।
ਹਾਂ, ਜਰਮਨ ਤੁਸੀਂ ਡੱਚ ਸਿੱਖ ਸਕਦੇ ਹੋ। ਹੂੰ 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 ਬਿਲਕੁਲ। ਨਹੀਂ, ਉਹ ਗੱਲ ਤੁਹਾਡੀ ਠੀਕ ਹੈ, ਸਿੱਖਣ ਨੂੰ ਜ਼ਰੂਰ ਸਾਨੂੰ ਸਿੱਖਣੀ ਵੀ ਚਾਹੀਦੀ ਹੈ, ਉਹਦੇ ਨਾਲ ਕੀ ਹੈ, ਸ਼ਬਦ ਭੰਡਾਰ ਵਿੱਚ ਵਾਧਾ ਹੁੰਦਾ।
ਹੂੰ। ਜੀ।
ਪਰ ਜੇ ਪੰਜਾਬੀ ਰੋਜ਼ਗਾਰ ਦੀ ਗੱਲ ਕਰੀਏ ਤਾਂ ਰੋਜ਼ਗਾਰ ਹੈ, ਸਿਰਫ ਅਵੇਅਰਨੈਸ ਨਹੀਂ ਹੈ।
ਹੂੰ।
ਔਰ ਚੌਵੀ ਅਕਤੂਬਰ ਨੂੰ ਮੈਂ ਇਸੇ ਵਿਸ਼ੇ ਤੇ ਸੈਮੀਨਾਰ ਕਰਵਾ ਰਹੀ ਹਾਂ, ਆਓ ਪੰਜਾਬੀ ਭਾਸ਼ਾ ਨੂੰ ਰੋਜ਼ਗਾਰ ਵਜੋਂ ਚੁਣੀਏ।
ਹੂੰ। ਜੀ।
ਇਹੀ ਮੇਰਾ ਵਿਸ਼ਾ ਹੋਏਗਾ ਔਰ ਡਾਕਟਰ ਸਤੀਸ਼ ਵਰਮਾ ਜੀ ਕਰਨਗੇ। ਔਰ ਹੈ ਮੌਕੇ, ਬਸ ਬੱਚਿਆਂ ਤੱਕ ਅਵੇਅਰਨੈਸ ਨਹੀਂ ਹੈ, ਜਾਗਰੂਕਤਾ ਨਹੀਂ ਹੈ, ਪੇਰੈਂਟਸ ਉਹਨਾਂ ਨੂੰ ਉਸ ਪਾਸੇ ਨਹੀਂ ਲੈ ਕੇ ਜਾਂਦੇ। ਐਕਚੁਅਲੀ ਗੱਲ ਮਾਂ-ਬਾਪ ਤੇ ਆ ਜਾਂਦੀ ਹੈ ਨਾ, ਟ੍ਰੈਂਡ ਸੈਟਰ ਹੈਗਾ ਡਾਕਟਰ, ਇੰਜੀਨੀਅਰਸ, ਆਈਏਐਸ, ਪੀਸੀਐਸ।
ਹੂੰ। ਜੀ।
ਹੁਣ ਆਈਏਐਸ ਵੀ ਪੰਜਾਬੀ ਭਾਸ਼ਾ 'ਚ ਵੀ ਤੁਸੀਂ ਕਲੀਅਰ ਕਰ ਸਕਦੇ ਹੋ, ਹੈ ਨਾ?
ਹੂੰ।
ਸੋ ਆਪਾਂ ਨੂੰ ਟ੍ਰੈਂਡ ਸੈਟਰ ਤੋਂ ਹਟ ਕੇ ਕੁਝ ਬੱਚਿਆਂ ਲਈ ਨਵੇਕਲਾ ਕਰਨਾ ਚਾਹੀਦਾ। ਹੁਣ ਮੈਂ ਆਪਣੇ ਬੇਟੇ ਦੀ ਗੱਲ ਕਰਦੀ ਹਾਂ, ਮੇਰਾ ਬੇਟਾ ਉੱਨੀ ਸਾਲ ਦਾ ਹੈ।
ਹੂੰ।
ਉਹਨੂੰ ਮੈਂ ਪੁੱਛਿਆ, ਬੇਟਾ ਤੂੰ ਦੱਸ, ਤੇਰੀ ਚੋਇਸ ਹੈ, ਕਿਉਂਕਿ ਫਰਸਟ you ਹੈ ਨਾ, ਤੇਰਾ ਕੈਰੀਅਰ ਹੈ।
ਬਿਲਕੁਲ।
ਕਹਿੰਦਾ, ਮੰਮੀ ਬਾਹਰ ਨਹੀਂ ਜਾਣਾ, ਮੈਂ ਫੋਰਨ ਨਹੀਂ ਜਾਣਾ।
ਹੂੰ।
ਮੈਨੂੰ ਸਭ ਨੇ ਪੁੱਛਿਆ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਵਾ, ਮਤਲਬ ਇਹ ਨਹੀਂ ਪੁੱਛਿਆ ਵੀ ਬੇਟਾ ਕੀ ਕਰ ਰਿਹਾ, ਆਈਲੈਟਸ ਕਰਵਾਤੀ।
ਸਹੀ ਹੈ।
ਮੈਂ ਕਿਹਾ ਕਿਉਂ, ਵਾਈ ਆਈਲੈਟਸ, ਹੈ ਨਾ, ਬਾਹਰ ਨਹੀਂ ਜਾਣਾ?
ਹੂੰ।
ਮੈਂ ਕਿਹਾ ਨਹੀਂ, ਕਿਉਂ, ਇੱਥੇ ਪੜ੍ਹੇਗਾ, ਬਿਜ਼ਨਸ ਕਰੇਗਾ। ਅੱਛਾ, ਫਿਰ ਮੈਂ ਉਹਨੂੰ ਇਹ ਵੀ ਆਪਸ਼ਨ ਦਿੱਤੀ, ਪੜ੍ਹ ਕੇ ਪੰਜਾਬ ਤੋਂ ਬਾਅਦ ਜਿਵੇਂ ਸਾਡੇ ਇੰਜੀਨੀਅਰਿੰਗ ਕਰ ਲਓ ਅਤੇ ਬੈਂਗਲੌਰ I T sector ਹੈ ਨਾ, ਉੱਥੇ ਤੁਸੀਂ ਲੱਗ ਜਾਓ ਗੁੜਗਾਉਂ।
ਹੂੰ। ਹੂੰ।
ਨਹੀਂ ਮੰਮਾ, ਕਹਿੰਦਾ ਕਪੂਰਥਲੇ ਹੀ ਰਹੂੰਗਾ ਔਰ ਇੱਥੇ ਹੀ ਬਿਜ਼ਨਸ ਕਰੂੰਗਾ।
ਹੂੰ।
ਇਹ ਹੁੰਦਾ ਪਿਆਰ, ਹੈ ਨਾ?
ਬਿਲਕੁਲ।
ਵੀ ਜੇ ਮਾਂ-ਬਾਪ ਆਪਣੇ ਬੱਚਿਆਂ 'ਚ ਸੰਸਕਾਰ ਪਾਣਗੇ, ਤੁਸੀਂ ਕਾਮਰਸ ਪੜ੍ਹਾਓ, ਨਾਨ ਮੈਡੀਕਲ ਪੜ੍ਹਾਓ, ਮੈਡੀਕਲ ਪੜ੍ਹਾਓ, ਪਰ ਆਪਣੀ ਜ਼ਮੀਨ ਨਾਲ, ਆਪਣੀ ਭਾਸ਼ਾ ਨਾਲ ਤਾਂ ਜੋੜ ਕੇ ਰੱਖੋ ਨਾ, ਉੱਥੋਂ ਨਾ ਮੁਨਕਰ ਹੋਵੋ।
ਹੂੰ। ਇੱਕ ਸਮੇਂ-ਸਮੇਂ 'ਤੇ ਬਹੁਤ ਸਵਾਲ ਉੱਠਦੇ ਨੇ ਕਨਵੈਂਟ ਸਕੂਲਾਂ ਦੇ ਉੱਪਰ ਕਿ ਕਨਵੈਂਟ ਸਕੂਲ ਬਹੁਤ ਸਾਰੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦੇ ਨੇ, ਜਾਂ ਕਈ ਥਾਈਂ ਤਾਂ ਫਾਈਨ ਲਾਉਣ ਦਾ ਵੀ ਮਸਲਾ ਸਾਹਮਣੇ ਆਇਆ।
ਹੂੰ ਹੂੰ ਹਾਂਜੀ ਬਿਲਕੁਲ, ਇਹ ਤਾਂ ਪਾਤਰ ਸਾਹਿਬ ਦੀ ਵੀ ਖੂਬਸੂਰਤ ਲਾਈਨ ਹੈ।
ਹਾਂ, ਉਹਨਾਂ ਦੇ ਪ੍ਰਤੀ ਭਾਸ਼ਾ ਵਿਭਾਗ ਕੋਈ ਐਕਸ਼ਨ ਲੈਂਦਾ ਜਾਂ ਕੌਣ ਐਕਸ਼ਨ ਲੈਂਦਾ?
ਅ, ਨਹੀਂ, ਇਹਦਾ ਜਿਹੜਾ ਹੁੰਦਾ ਜ਼ਿਲ੍ਹਾ ਸਿੱਖਿਆ ਅਫਸਰ ਦੇ ਪੱਧਰ ਤੇ ਇਹ ਜਿਹੜੀ ਉਹਨਾਂ ਦੇ ਕਾਰਜ ਖੇਤਰ 'ਚ ਇਹ ਕੰਮ ਆਉਂਦਾ ਨੇ, ਪਰ ਵੈਸੇ ਹੁਣ ਇਹ ਨਹੀਂ ਹੈ।
ਜੀ। ਹੂੰ।
ਇਹ ਅੱਜ ਤੋਂ ਦਸ ਸਾਲ ਪਹਿਲਾਂ ਮੇਰੇ ਨਾਲ ਵਾਪਰਿਆ ਸੀ। ਮੇਰਾ ਬੇਟਾ ਨਰਸਰੀ ਸੀਗਾ, ਮੈਂ ਉਹਨੂੰ C B S E school ਪਾਇਆ ਸੀਗਾ, ਤੇ ਕਿਉਂਕਿ ਅੱਜ ਕੱਲ੍ਹ ਤਾਂ C B S E school ਹੀ ਪੜ੍ਹਾਉਂਦੇ ਹੈ ਨਾ, ਐਕਟੀਵਿਟੀ ਬੇਸਡ ਹੋਣ ਇਹ ਹੈ ਨਾ।
ਹੂੰ।
ਤੇ ਉਹਨਾਂ ਨੇ ਕਿਹਾ ਵੀ ਤੁਹਾਡਾ ਬੇਟਾ ਪੰਜਾਬੀ ਬਹੁਤ ਡੂੰਘੀ ਬੋਲਦਾ। ਖੈਰ ਮੈਨੂੰ ਵੀ ਉਦੋਂ ਇੰਨੀ ਅਵੇਅਰਨੈਸ ਨਹੀਂ ਸੀ, ਤਾਂ ਮੇਰੇ ਮਦਰ ਇਨ ਲਾਅ
ਜੀ।
ਹੂੰ।
ਦਿੱਲੀ ਦੇ ਹੈ, ਸੋ ਮੈਂ ਇਨ ਜੋਬ ਹੋਣ ਕਰਕੇ ਉਹਨੇ ਹਿੰਦੀ ਸਿੱਖ ਲਈ, ਠੀਕ ਹੈ, ਤੇ ਫਿਰ ਹਿੰਦੀ 'ਚ ਹੀ ਸਕੂਲਸ ਨੇ ਪ੍ਰੈਸ਼ਰਾਈਜ਼ ਕਰਨਾ ਵੀ ਹਿੰਦੀ ਜਾਂ ਇੰਗਲਿਸ਼।
ਜੀ। ਹੂੰ।
ਬਟ ਹੁਣ ਮੈਂ C B S E school personally, ਕਿਉਂਕਿ ਮੈਂ ਆਪਣੇ ਪਰਸਨਲ ਪੱਧਰ ਤੇ ਜਿਹੜੀ ਹੈਗੀ ਹੈ ਐਫਰਟਸ ਕਰ ਰਹੀ ਹਾਂ, ਮੈਂ ਜਾਂਦੀ ਹਾਂ ਔਰ ਮੈਂ ਉੱਥੇ ਸਪੀਚ ਵੀ ਦਿੰਦੀ ਹਾਂ ਔਰ ਪ੍ਰਿੰਸੀਪਲਸ ਨਾਲ ਵੀ ਮੇਰੀ ਮੀਟਿੰਗਸ ਹੁੰਦੀਆਂ, ਔਰ ਇਹ ਹੋ ਰਿਹਾ ਹੈ ਕਿ ਤੁਹਾਨੂੰ ਕੋਈ ਫਾਈਨ ਨਹੀਂ ਲੱਗਦਾ, ਜਿੱਥੋਂ ਤੱਕ ਮੈਨੂੰ ਪਤਾ ਹੈ, ਕਿਉਂਕਿ ਮੈਨੂੰ ਆਪਣੇ ਜ਼ਿਲ੍ਹੇ ਦਾ ਪਤਾ ਹੈ ਕਿ ਸ਼ਾਇਦ ਫਾਈਨ ਨਹੀਂ ਲੱਗਦਾ।
ਜੀ। ਹੂੰ। ਹੂੰ। ਜੀ।
ਤੁਸੀਂ ਪੰਜਾਬੀ ਇੰਗਲਿਸ਼ ਦੇ ਪੀਰੀਅਡ 'ਚ ਜ਼ਰੂਰ ਇੰਗਲਿਸ਼ ਬੋਲੋ, ਪਰ ਜਿਹੜੀ ਪੰਜਾਬੀ ਬੋਲਣ ਤੇ ਜਾਂ ਆਪਸ 'ਚ ਗੱਲ ਕਰਨ ਤੇ ਕੋਈ ਤੁਹਾਨੂੰ ਫਾਈਨ ਲਾਇਆ ਜਾਏ, ਸ਼ਾਇਦ ਇੱਦਾਂ ਦਾ ਨਹੀਂ ਹੈ। ਹੈ ਸਿੱਖਿਆ ਦੇ ਕਾਰਜ ਖੇਤਰ ਵਿੱਚ ਆਉਂਦਾ ਹੈ ਤੇ ਪਰ ਅਵੇਅਰਨੈਸ ਅਸੀਂ ਆਪ ਕ੍ਰੀਏਟ ਕਰ ਸਕਦੇ ਹਾਂ।
ਹੂੰ। ਫਾਈਨ ਨਹੀਂ ਸ਼ਾਇਦ ਹੁਣ ਚਲੋ ਇੰਨੀ ਕੁ ਅਵੇਅਰਨੈਸ ਹੋ ਗਈ ਹੈ ਕਿ ਫਾਈਨ ਨਹੀਂ ਲੱਗਦਾ, ਤੇ ਪਰ ਬਹੁਤ ਸਾਰੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ, ਇਹ ਮੇਰੇ ਨੋਟਿਸ ਦੇ ਵਿੱਚ ਹੈ ਸਾਡੇ ਵਾਲੀ ਸਾਈਡ ਆ।
ਨਹੀਂ, ਹੁਣ ਨਹੀਂ ਹੈ ਹੁਣ। ਯੈਸ, ਸਰਕਾਰਾਂ ਵੱਲੋਂ ਬਹੁਤ ਹੈ। ਹੈ ਤੁਹਾਡੀ ਇਹ ਗੱਲ, ਪਰ ਜੋ ਮੇਰੇ ਧਿਆਨ 'ਚ ਹੈ ਨਹੀਂ। ਹੁਣ ਮੇਰੀ ਬੇਟੀ C B S E school but ਬਹੁਤ ਸੋਹਣੀ ਪੰਜਾਬੀ ਬੋਲਦੀ ਹੈ।
ਮੇਰੇ ਭਾਣਜਾ ਭਾਣਜੇ ਪੜ੍ਹਦੇ ਨੇ, ਕਾਫੀ ਵੱਡੇ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹ ਘਰੇ ਆ ਕੇ ਹਿੰਦੀ 'ਚ ਗੱਲ ਕਰ ਰਹੇ। ਮੈਂ ਕਿਹਾ ਬੇਟਾ ਵੀ ਹਿੰਦੀ 'ਚ ਗੱਲ ਕਿਉਂ ਕਰਦੇ ਹੋ? ਕਹਿੰਦੇ ਸਾਨੂੰ ਕਿਹਾ ਹੋਇਆ ਵੀ ਤੁਸੀਂ ਹਿੰਦੀ ਜਾਂ ਇੰਗਲਿਸ਼ 'ਚ ਹੀ ਗੱਲ ਕਰਨੀ ਹੈ ਸਕੂਲ 'ਚ ਤੇ ਪੰਜਾਬੀ 'ਚ ਨਹੀਂ ਗੱਲ ਕਰਨੀ। ਮੈਂ ਕਿਹਾ ਪੰਜਾਬੀ 'ਚ ਕਿਉਂ ਨਹੀਂ ਕਰਦੇ? ਕਹਿੰਦੇ ਨਹੀਂ ਸਾਨੂੰ ਰੋਕਦੇ ਆ ਵੀ ਪੰਜਾਬੀ 'ਚ ਨਹੀਂ ਗੱਲ ਕਰਨੀ। ਫਿਰ ਹੁਣ ਉਹਨਾਂ ਦਾ ਲਹਿਜ਼ਾ ਉਹ ਬਣ ਗਿਆ, ਉਹ ਘਰੇ ਵੀ ਕਦੇ ਕਦੇ ਹਿੰਦੀ ਬੋਲਦੇ ਆ।
ਹਾਂ,
ਹਿੰਦੀ ਉਹ ਪੰਜਾਬੀ ਅਸੀਂ ਠੇਠ ਬੋਲਦੇ ਆ ਘਰੇ, ਤਾਂ ਉਹ ਇਹ ਇਹ ਪ੍ਰੋਬਲਮ ਮੈਂ ਨੋਟ ਕੀਤੀ ਆ।
ਬਿਲਕੁਲ
ਜੀ।
ਬਿਲਕੁਲ, ਉਹਨਾਂ ਦਾ ਨਾ ਐਕਸੈਂਟ ਬਦਲ ਜਾਏਗਾ ਫਿਰ ਪੰਜਾਬੀ ਬੋਲਣ 'ਚ, ਉਹ ਲੱਗੇਗਾ ਜਿਵੇਂ ਬਾਹਰੋਂ ਆ ਕੇ ਪੰਜਾਬੀ ਬੋਲਦੇ।
ਹਾਂ।
ਇਹ ਦਿੱਕਤ ਹੈ, ਪਰ ਖੈਰ ਇਹਦਾ ਵੀ ਫਿਰ ਮੈਨੂੰ ਇਹੀ ਲੱਗਦਾ ਹੁੰਦਾ ਵੀ ਅਸੀਂ ਨਿੱਜੀ ਪੱਧਰ ਤੇ ਜੇ ਅਸੀਂ ਆਪਦੇ ਬੱਚੇ ਖੁਦ ਹੀ ਉੱਥੇ ਪਾਏ ਹੋਏ ਆ ਵੀ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਲਈ ਤਿਆਰ ਕਰ ਰਹੇ ਹਾਂ, ਤਾਂ ਫਿਰ ਆਪਣੇ ਨਿੱਜੀ ਪੱਧਰ ਤੇ ਜਾ ਕੇ ਸਕੂਲ 'ਚ ਗੱਲ ਕਰੋ।
ਹੂੰ। ਹੂੰ। ਜੀ।
ਮੈਂ ਤਾਂ ਜਾ ਕੇ ਲੜ ਪੈਂਦੀ ਹੁੰਦੀ ਟੀਚਰਸ ਨਾਲ।
ਹੂੰ।
ਮੈਂ ਆਪਣਾ ਬੇਟਾ ਇੱਕ ਸਕੂਲ ਤੋਂ ਹਟਾ ਲਿਆ ਸੀਗਾ, ਸੀ ਬੀ ਐਸ ਈ ਦਾ ਇੱਕ ਰਨਾਊਂਡ ਸ਼ਹਿਰ ਦਾ ਸਕੂਲ ਸੀ, ਸਿਰਫ ਇਸ ਰੀਜ਼ਨ ਕਰਕੇ ਕਿ ਉਹਨੂੰ ਟੈਕਨੀਕ ਨਹੀਂ ਸੀ ਟੀਚਿੰਗ ਦੀ।
ਹੂੰ। ਹੂੰ।
ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਕਿ ਤੂੰ ਤੁਹਾਡਾ ਮੈਥਡ ਆਫ ਟੀਚਿੰਗ ਕੀ ਹੈ, ਉਹਨੂੰ ਸ਼ੀ ਹੈਡ ਨੋ ਨੌਲੇਜ, ਹੈ ਨਾ, ਤਾਂ ਮੈਂ ਆਪਣਾ ਬੇਟਾ ਹਟਾ ਲਿਆ ਸੀ।
ਜੀ।
ਸੋ ਇਹ ਪੇਰੈਂਟਸ ਆਪਣੇ ਪੱਧਰ ਤੇ ਵੀ ਤਾਂ ਕੁਝ ਕਰਨ ਨਾ, ਸਰਕਾਰਾਂ ਕਰ ਰਹੀਆਂ। ਹੁਣ ਦੇਖੋ ਮਾਨ ਸਰਕਾਰ ਨੇ ਕਿੰਨਾ ਵਧੀਆ ਉਪਰਾਲਾ ਕੀਤਾ ਬੋਰਡ ਦਾ, ਪੰਜਾਬੀ 'ਚ ਬੋਰਡ ਹੋਣੇ ਚਾਹੀਦੇ ਆ ਸਾਰੇ ਪ੍ਰਾਈਵੇਟ ਅਦਾਰਿਆਂ ਦੇ, ਸਾਰੇ ਪ੍ਰਾਈਵੇਟ ਸਕੂਲਾਂ ਦੇ, ਹੈ ਨਾ।
ਹੂੰ। ਜੀ। ਜੀ।
ਅਸੀਂ ਇੰਨਾ ਕਰ ਸਕਦੇ ਹਾਂ। ਔਰ ਭਾਸ਼ਾ ਵਿਭਾਗ ਦੇ ਅਧਿਕਾਰ ਖੇਤਰ ਦੇ ਵਿੱਚ ਸਰਕਾਰੀ ਸਕੂਲ, ਕਾਲਜ ਔਰ ਜਿੰਨੇ ਵੀ ਸਰਕਾਰੀ ਦਫ਼ਤਰ, ਮਹਿਕਮੇ ਜਾਂ ਬੋਰਡ ਹੈਗੇ ਆ, ਉਹਨਾਂ ਦਾ ਅਸੀਂ ਕੰਮ ਚੈੱਕ ਕਰਨਾ ਹੁੰਦਾ ਔਰ ਹਰ ਮਹੀਨੇ ਅਸੀਂ ਰਿਪੋਰਟ ਭੇਜਦੇ ਹਾਂ ਘੱਟੋ ਘੱਟ ਦਸ ਦਫ਼ਤਰਾਂ ਦੀ ਕਿ ਇਹਨਾਂ ਦਾ ਕੰਮ ਕੀ ਪੰਜਾਬੀ ਭਾਸ਼ਾ 'ਚ ਹੋ ਰਿਹਾ।
ਜੀ। ਹੂੰ। ਹੂੰ।
ਸੋ ਇਹ ਭਾਸ਼ਾ ਵਿਭਾਗ ਵੱਲੋਂ ਇਹ ਹਰ ਮਹੀਨੇ ਰਿਪੋਰਟ ਜਾ ਰਹੀ ਹੈ ਤੇ ਪ੍ਰਾਈਵੇਟ ਦਾ ਸਰਕਾਰ ਨੇ ਭਾਸ਼ਾ ਵਿਭਾਗ ਦੇ ਹੀ ਕਿੱਤੇ ਕੰਮ ਪਾਇਆ ਹੈ ਕਿ ਉਹ ਕਰਨ, ਤੇ ਅਸੀਂ ਕਰ ਰਹੇ ਹਾਂ।
ਜੀ। ਜੀ।
ਔਰ ਤੁਸੀਂ ਦੇਖਿਓ ਹੁਣ ਬਹੁਤ ਸਾਰੇ ਦੁਕਾਨਾਂ ਦੇ ਵੱਡੇ ਵੱਡੇ ਬ੍ਰਾਂਡਸ ਹੈ, ਉਹਨਾਂ ਦੇ ਬੋਰਡ ਪੰਜਾਬੀ 'ਚ ਹੋ ਗਏ ਨੇ।
ਹੂੰ।
ਸੋ ਇਹ ਇਹ ਵੀ ਭਾਸ਼ਾ ਵਿਭਾਗ ਦਾ ਇੱਕ ਨਵੇਕਲਾ ਕਾਰਜ ਹੈ ਔਰ ਕਰ ਰਹੇ ਹਾਂ ਅਸੀਂ।
ਜੀ ਚਲੋ, ਬਾਕੀ ਕਦੇ ਫੇਰ ਸਾਂਝ ਪਾਵਾਂਗੇ ਭਾਸ਼ਾ ਵਿਭਾਗ, ਭਾਸ਼ਾ ਨਾਲ ਜੁੜੇ ਹੋਏ ਮਸਲਿਆਂ 'ਤੇ ਕਦੇ ਫੇਰ ਗੱਲਬਾਤ ਕਰਾਂਗੇ।
ਜ਼ਰੂਰ,
ਤੁਸੀਂ ਜੁੜੇ, ਬਹੁਤ ਸ਼ੁਕਰੀਆ ਮੈਮ।
ਬਹੁਤ ਸ਼ੁਕਰੀਆ ਜੀ ਮਾਣ ਦੇਣ ਲਈ, thank you.
ਜੀ, thank you.